ਹੋਏਗਾ ਹੁਣੇ। ਪਹਿਲਾਂ ਅਸੀਂ ਸੈਨ ਪੀਡਰੋ ਸਟਰੀਟ ਦੇ ਉੱਤੇ ਪਹਿਲੇ ਸਟਾਪ ਤੇ ਲੰਗਰ ਸਰਵ ਹੋਇਆ ਤੇ ਇਹ ਸੈਕਿੰਡ ਸਟਾਪ ਹੈ। Hi, thank you sir.
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇੱਕ ਦਿਲੀ ਸਕੂਨ ਤੇ ਉਹ ਦੇਖ ਕੇ ਆ ਜਾਂਦਾ ਕਿ ਸਾਡੇ ਜਿਹੜੇ Sikh ਭਰਾ ਨੇ, ਸਰਦਾਰ ਭਰਾ ਨੇ, ਜਿਹੜੇ ਸਾਡੇ Sikh religion overall, Sikh regiment ਜਿਹੜੀ ਏ, ਜਿੱਥੇ ਵੀ ਜ਼ਰੂਰਤ ਪੈਂਦੀ ਏ ਉੱਥੇ ਖੜ੍ਹ ਜਾਂਦੇ ਨੇ। ਸਾਡੇ ਸਾਹਮਣੇ ਬਹੁਤ ਜ਼ਿਆਦਾ ਮਿਸਾਲਾਂ ਨੇ, ਲੇਕਿਨ ਮੈਂ ਲੇਟੈਸਟ ਨਿਊਜ਼ ਦੀ ਤੁਹਾਡੇ ਨਾਲ ਗੱਲ ਕਰ ਰਿਹਾ ਵਾਂ ਕਿ Los Angeles ਦੇ ਵਿੱਚ ਜਿਹੜੀ ਅੱਗ ਲੱਗੀ ਏ, ਉਹਦੇ ਵਿੱਚ ਸਰਦਾਰਾਂ ਨੇ, ਸਿੱਖਾਂ ਨੇ ਜਿੰਨਾ ਕੁਛ ਆਪਣਾ ਦੇ ਸਕਦੇ ਸੀ ਉਹਨਾਂ ਨੇ ਦਿੱਤਾ ਕਿ ਫ੍ਰੀ ਫੂਡ, ਟਰੱਕ ਭਰ ਭਰ ਕੇ ਜਾ ਰਹੇ ਨੇ, ਸਟਾਲ ਲਾ ਰਹੇ ਨੇ ਤੇ ਨਾਲ ਹੀ ਗਰਮ ਕੱਪੜੇ ਵੀ ਦੇ ਰਹੇ ਨੇ। ਤੇ ਐਸੇ ਇਸੇ ਮੁਤਲਕ ਅੱਜ ਦੀ ਵੀਡੀਓ ਇਹ ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
United Sikhs emergency response team ਦਾ ਇਹ ਸੈਕਿੰਡ ਸਟਾਪ ਹੈ, ਜਿੱਥੇ ਕਿ Guru ka langar ਸਰਵ ਹੋਏਗਾ ਹੁਣੇ। ਪਹਿਲਾਂ ਅਸੀਂ ਸੈਨ ਪੀਡਰੋ ਸਟਰੀਟ ਦੇ ਉੱਤੇ ਪਹਿਲੇ ਸਟਾਪ ਤੇ ਲੰਗਰ ਸਰਵ ਹੋਇਆ ਤੇ ਇਹ ਸੈਕਿੰਡ ਸਟਾਪ ਹੈ। Hi, thank you sir. ਇਹ ਸੈਕਿੰਡ ਸਟਾਪ ਹੈ। ਯੂਜੂਅਲੀ ਸਾਡਾ ਫਾਈਨਲ ਸਟਾਪ ਇੱਥੇ ਹੀ ਹੁੰਦਾ। ਰਸਤੇ 'ਚ ਦੋ ਜਗ੍ਹਾ ਆਉਂਦੀਆਂ, ਉੱਥੇ ਇੱਕ ਸਮਾਲ ਕਮਿਊਨਿਟੀ ਹੈਗੀ ਆ, ਜਿਹੜੇ ਲੋਕ ਸੜਕਾਂ ਦੇ ਕਿਨਾਰੇ ਰਹਿੰਦੇ ਆ in a very unfortunate conditions. ਤੇ ਫਾਈਨਲ ਸਟਾਪ ਯੂਨਾਈਟਿਡ Sikhs ਦਾ ਐਵਰੀ ਸੈਟਰਡੇ ਹੁੰਦਾ, ਜਿੱਥੇ ਕਿ ਇਹਨਾਂ ਦੀ ਪਾਪੂਲੇਸ਼ਨ ਇੱਥੇ ਹਿਊਜ ਆ। ਸੋ ਮੋਸਟਲੀ ਇਸ ਟਾਈਮ ਦੇ ਉੱਤੇ ਜਿਹੜੇ ਸਕਿਡ ਰੋ ਦੇ ਇਸ ਏਰੀਏ ਦੇ ਲੋਕ ਆ, they are mostly waiting for the United Sikhs the team, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਇਸ ਟਾਈਮ ਦੇ ਉੱਤੇ ਹੀ ਆਲਮੋਸਟ, ਸੌਰੀ, ਲੰਗਰ ਵਰਤਾਇਆ ਜਾਂਦਾ। ਲੰਗਰ ਦੇ ਨਾਲ ਨਾਲ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਠੰਡੇ ਪਾਣੀ ਦੀ ਛਬੀਲ ਵੀ ਲਗਾਈ ਜਾਂਦੀ ਹੈ। ਅੱਜ ਗਰਮੀ ਵੀ ਬਹੁਤ ਹੈ। ਅੱਜ ਟੈਂਪਰੇਚਰ ਆਲਮੋਸਟ ਇੱਕ ਸੌ ਤਿੰਨ, ਇੱਕ ਸੌ ਚਾਰ ਫਾਰਨਹੀਟ ਹੈਗਾ ਇੱਥੇ Los Angeles ਦੇ ਵਿੱਚ।
Uh, Usha, Ush, ਵੀਰ ਜੀ, ਤੁਹਾਡੀ ਗੱਡੀ 'ਚ ਕੱਪੜੇ ਵੀ ਹੈਗੇ ਆ ਨਾ? Can can we can we offer that woman? ਉਹਨੂੰ ਦਿਓ ਕੱਪੜੇ, ਸ਼ਰਟ ਦਿਓ, ਉਹਦੇ ਕੱਪੜੇ ਫਟੇ ਹੋਏ ਆ ਸਾਰੇ। ਹਾਂਜੀ। Ma'am, ma'am, hi, do you want clothes? He has, okay, yeah, ਦੇ ਦਿਓ।
I have a sweatshirt. Anybody wants it?
Pants ਦੇ ਦਿਓ ਇਹਨੂੰ, ਪੈਂਟਸ ਦੇ ਦਿਓ ਵੀਰ ਜੀ। ਨਹੀਂ, ਮੈਂ ਉਹਨੂੰ ਲੈ ਕੇ ਨਹੀਂ ਆਉਣਾ ਚਾਹੁੰਦੀ ਕੈਮਰੇ ਦੇ ਸਾਹਮਣੇ। She's she's not wearing clothes, so ਨਹੀਂ ਨਹੀਂ ਨਹੀਂ, that will be little bit disrespect. ਹਾਂਜੀ। ਸੋ ਗੁਰੂ ਪਿਆਰਿਓ, Guru ka langar ਸਰਵ ਹੋ ਰਿਹਾ ਸਕਿਡ ਰੋ ਦੇ ਵਿੱਚ। ਅੱਜ ਸਾਡੇ ਕੋਲ ਜੋੜੇ ਵੀ ਹੈਗੇ ਆ, if anybody ਬਿਨਾਂ ਸ਼ੂਜ਼ ਤੋਂ ਜੇ ਕੋਈ ਦਿਸਦਾ ਤੇ। ਇਹਦੇ ਨਾਲ ਨਾਲ ਸਾਡੇ ਕੁਝ ਸੇਵਾਦਾਰ ਜਿਹੜੇ ਇੱਥੋਂ ਦੇ ਲੋਕਾਂ ਨੂੰ ਅਹ, ਕੋਲ ਜਾ ਕੇ ਲੰਗਰ ਸਰਵ ਕਰ ਰਹੇ ਨੇ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। This is Sachin Singh. I'm with Khalsa Aid. We just dropped four pallets of water bottles at a local shelter here in L A for people affected by L A firestorms and for the firefighters. Uh, please reach out to the local shelters for the people living in L A uh, to find out what supplies they need and help out as much as possible. This is a time as a community to gather and help people who are in need. Thank you so much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਹੀਦਾ ਕੀ, ਅਹ, ਉਹਦੀ ਕੀ ਇਨਫੋਰਮੇਸ਼ਨ ਚਾਹੀਦੀ ਹੈ ਉਹਦਾ? ਹੋਰ।
ਸਰਦਾਰਾਂ ਦੇ ਗੁਣ ਗਾਉਂਦੇ। ਬਾਕੀ ਵੀਡੀਓ ਦੇਖ ਕੇ ਬਹੁਤ।
ਹਾਂਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਤੇ ਉਹ ਕਹਿੰਦੇ ਹੁੰਦੇ ਨੇ ਨਾ ਕਿ ਜਦੋਂ ਤੁਹਾਡੇ ਉੱਤੇ ਅਰੂਜ ਹੋਵੇ ਤੇ ਇਨਸਾਨ ਨੂੰ ਗਰੂਰ ਨਹੀਂ ਕਰਨਾ ਚਾਹੀਦਾ। U S A ਦਾ ਜਿਹੜਾ ਸ਼ਹਿਰ ਹੈ Los Angeles, ਬਹੁਤ ਵੱਡੇ ਵੱਡੇ ਲੋਕ ਇੱਥੇ ਰਹਿੰਦੇ ਨੇ, ਬਹੁਤ ਹੀ ਕਮਾਲ ਦੇ, ਤੇ ਜਿਨ੍ਹਾਂ ਨੂੰ ਅਸੀਂ ਕਹਿ ਰਹੇ ਨਾ, ਅਸੀਂ ਮੂਵੀਆਂ 'ਚ ਦੇਖੀਦਾ, ਹਾਲੀਵੁੱਡ ਦੀ ਮੂਵੀਆਂ 'ਚ ਐਕਟਰਾਂ ਦੇ ਇੱਥੇ ਘਰ ਨੇ, ਲੇਕਿਨ ਕੋਈ ਵੀ ਬੰਦਾ ਇੰਜ ਮਦਦ ਕਰਦੇ ਹੋਏ ਸਾਹਮਣੇ ਨਹੀਂ ਆਇਆ ਜਿਸ ਤਰ੍ਹਾਂ Sikh ਸਰਦਾਰ ਇੱਕ ਸਾਹਮਣੇ ਆਏ ਨੇ। ਤੇ ਸਿੱਖਾਂ ਨੇ ਇੱਕ ਚੀਜ਼ ਹੋਰ ਸਾਬਤ ਕਰ ਦਿੱਤੀ ਹੈ ਕਿ ਜਿੱਥੇ ਵੀ ਮੁਸ਼ਕਲ ਟਾਈਮ ਆਏਗਾ, ਮੁਸ਼ਕਲ ਵਕਤ ਆਏਗਾ, ਕਿਸੇ ਨੂੰ ਜ਼ਰੂਰਤ ਹੋਏਗੀ, Sikh ਖੜ ਜਾਣਗੇ ਨਾਲ। ਤੇ ਇਹੀ ਚੀਜ਼ਾਂ ਅਸੀਂ ਦੇਖ ਰਹੇ ਹਾਂ ਕਿ ਹਲੇ ਇੱਕ ਭਰਾ ਜੀ ਦੱਸ ਰਹੇ ਸੀ ਕਿ ਹਲੇ ਮੇਨ ਸਮਾਨ ਤੇ ਆਇਆ ਹੀ ਨਹੀਂ Los Angeles ਦੇ ਵਿੱਚ, ਟਰੱਕ ਲੋਡ ਹੋ ਰਹੇ ਨੇ। ਮਤਲਬ Sikh ਜਿਸ ਹੱਦ ਤੱਕ ਇਹਨਾਂ ਦੇ ਕੋਲ ਹਿੰਮਤ ਹੈ, ਤਾਕਤ ਹੈ, ਓਨੀ ਮਦਦ ਕਰ ਰਹੇ ਨੇ। ਤੇ ਲੋਕ ਜਿਹੜੇ ਨੇ, America ਦੇ ਲੋਕ ਨੇ, ਹੁਣ ਸਿੱਖਾਂ ਦੇ ਗੁਣ ਗਾਣ ਲੱਗ ਗਏ ਨੇ, ਸਿੱਖਾਂ ਦੀਆਂ ਤਾਰੀਫਾਂ ਕਰਨ ਲੱਗ ਗਏ ਨੇ। ਤੇ ਇਹ ਵੀ ਤੁਸੀਂ ਸਮਝ ਸਕਦੇ ਹੋ ਕਿ ਖਾਲਸਾ ਰਾਜ ਸ਼ੁਰੂ ਹੋ ਗਿਆ ਹੈ। ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।